ਨੌਜਵਾਨ ਸ਼ਕਰਪੁਰੀਆ ਕਾਕਾ kabaddi ਪਾ ਰਿਹਾ, ਹੁਣ ਦੇਖਾਂਗੇ ਪਰ ਸ਼ਕਰ ਰਮਣਾ kabaddi ਮੈਦਾਨ ਦੇ ਵਿੱਚ ਪਾਉਂਦਾ ਹੋਇਆ ਹਰਿਆਣੇ ਵਾਲਾ ਪੁਰ ਹੀਰਾ ਵਾਲਾ, ਨਾਲ ਕਹਿੰਦੇ ਸ਼ਕਰਪੁਰੀਆ ਤੇ ਗੱਲ ਦੋ ਕੜੀਏ ਦੀ ਹੁੰਦੀ ਮਿੱਤਰੋ, ਪਰ ਇਧਰਲੇ ਪਾਸੇ ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ, ਗੱਲ ਜਿਵੇਂ ਸ਼ੀਲੂ ਦੀ ਹੁੰਦੀ ਹੈ, ਐਵੇਂ ਹੀ ਅੱਜ ਹਰਿਆਣੇ ਵਾਲੇ ਪਿੰਦੂ ਦੀ।
ਰੋਟੀ ਖਾ ਕੇ ਹੁਣ ਆਇਆ ਮੈਂ ਖੜ ਤੂੰ ਜਾ, ਮੈਂ ਆਪੇ ਕਰਾਉਣਾ ਤੂੰ ਗੋਲ ਗੋਲ, ਮੈਂ ਆਪੇ ਲਾਉਂਗਾ।
ਉਹ ਬੱਲੇ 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 ਬੱਲੇ।
ਪਿੰਡ ਪਰਜੀਆਂ ਕਲਾਂ ਵਿਖੇ ਸਾਲਾਨਾ kabaddi ਟੂਰਨਾਮੈਂਟ ਇਸ ਸਾਲ ਦੁਆਬਾ ਲੀਗ ਟੂਰਨਾਮੈਂਟ ਕਰਵਾਇਆ ਗਿਆ, ਜਿੱਥੇ ਲੀਗ ਦੀਆਂ ਛੇ ਟੀਮਾਂ ਨੇ ਭਾਗ ਲਿਆ। ਇਸ ਸਾਲ ਪਿੰਡ ਪਰਜੀਆਂ ਨੇ ਲੀਗ ਟੂਰਨਾਮੈਂਟ ਕਰਵਾਉਣ ਦੀ ਹਾਮੀ ਭਰੀ ਤੇ ਅੱਜ ਲੀਗ 'ਚ ਇਸ ਸਾਲ ਨਵੀਆਂ ਟੀਮਾਂ ਦੇ ਵਿੱਚ ਰਹੀਮਪੁਰ ਤੇ ਜੱਬੋਵਾਲ ਦੀ ਟੀਮ ਦਾ ਪ੍ਰਦਰਸ਼ਨ ਵੀ ਸ਼ਾਨਦਾਰ ਰਿਹਾ। ਜੱਬੋਵਾਲ ਦੀ ਟੀਮ ਦੇ ਮੇਨ ਜਾਫੀ ਸੁਨੀਲ ਫਤਿਹਪੁਰ ਦੇ ਇੱਕ ਜੱਫੇ ਦੌਰਾਨ ਸੱਟ ਲੱਗ ਗਈ, ਜਿਸ ਕਾਰਨ ਉਸ ਨੂੰ ਮੈਚ 'ਚੋਂ ਬਾਹਰ ਬੈਠਣਾ ਪਿਆ, ਪਰ ਫਿਰ ਵੀ ਜੱਬੋਵਾਲ ਨੇ ਵਿਰੋਧੀ ਟੀਮ ਨੂੰ ਪੂਰੀ ਟੱਕਰ ਦਿੱਤੀ, ਪਰ ਜਿੱਤ ਹਾਸਲ ਨਾ ਕਰ ਸਕੀ। ਲੋਕਾਂ ਨੇ ਇਸ ਮੈਚ ਦਾ ਖੂਬ ਆਨੰਦ ਮਾਣਿਆ। ਅੱਜ ਦਾ ਫਾਈਨਲ ਮੁਕਾਬਲਾ ਮਾਣਕ ਫਗਵਾੜਾ ਨੇ ਸ਼ਾਹਕੋਟ ਲਾਇਨਜ਼ ਨੂੰ ਕੜੀ ਟੱਕਰ ਦਿੰਦਿਆਂ ਫਾਈਨਲ ਮੁਕਾਬਲਾ ਆਪਣੇ ਨਾਮ ਕੀਤਾ ਤੇ ਅੱਜ ਦੇ kabaddi ਟੂਰਨਾਮੈਂਟ ਦਾ ਬੈਸਟ ਰੇਡਰ ਬਾਲਮ ਧੂੜਕੋਟ ਰਿਹਾ, ਜਿਸ ਨੇ ਸੱਤ ਕਬੱਡੀਆਂ ਪਾ ਕੇ ਛੇ ਅੰਕ ਹਾਸਲ ਕੀਤੇ ਤੇ ਅੱਜ ਦਾ ਬੈਸਟ ਜਾਫੀ ਬਿੰਦੂ ਹਰਿਆਣਾ ਰਿਹਾ, ਜਿਸ ਨੇ ਪੰਜ ਟੱਚ ਲੈ ਕੇ ਤਿੰਨ ਜੱਫੇ ਲਗਾਏ। ਕਮੇਟੀ ਵੱਲੋਂ ਜੇਤੂ ਟੀਮਾਂ ਨੂੰ ਨਗਦ ਰਾਸ਼ੀ ਦੇ ਕੇ ਵਿਸ਼ੇਸ਼ ਸਨਮਾਨ ਕੀਤੇ ਗਏ ਤੇ ਬੈਸਟ ਰੇਡਰ ਤੇ ਜਾਫੀਆਂ ਨੂੰ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਉੱਥੇ ਹੀ ਇਲਾਕੇ ਦੇ ਪ੍ਰਸਿੱਧ ਬੁਲਾਰੇ ਬਿੱਟੂ ਬਿਹਾਰੀਪੁਰ, ਰਾਜਨ ਕਲਿਆਣ, ਅਮਨ ਚਿੱਟੀ ਆਦਿ ਬੁਲਾਰਿਆਂ ਨੇ ਇਸ kabaddi ਕੱਪ ਤੇ ਆਪਣੀ ਹਾਜ਼ਰੀ ਲਗਵਾਈ ਤੇ ਖਿਡਾਰੀਆਂ ਬਾਰੇ ਜਾਣਕਾਰੀ ਸਾਂਝੀ ਕੀਤੀ। ਅਗਰ ਤੁਸੀਂ ਵੀ ਆਪਣੇ ਪਿੰਡ ਜਾਂ ਸ਼ਹਿਰ ਦਾ ਖੇਡ ਮੇਲਾ T V N R I sports ਦੇ ਜ਼ਰੀਏ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ ਤਾਂ ਸਾਨੂੰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਆਪਣੇ ਪਿੰਡ ਜਾਂ ਸ਼ਹਿਰ ਦਾ ਨਾਮ, ਜ਼ਿਲ੍ਹਾ, ਤਰੀਕ ਸਮੇਤ ਜ਼ਰੂਰ ਲਿਖ ਕੇ ਭੇਜੋ। ਇਸੇ ਹੀ ਤਰ੍ਹਾਂ ਅਸੀਂ ਤੁਹਾਨੂੰ ਹਰ ਰੋਜ਼ ਖੇਡ ਜਗਤ ਨਾਲ ਜੁੜੀਆਂ ਜਾਣਕਾਰੀਆਂ ਦਿੰਦੇ ਰਹਾਂਗੇ। ਵਧੇਰੇ ਅਪਡੇਟਸ ਦੇ ਲਈ ਤੁਸੀਂ ਸਾਡੇ YouTube channel T V N R I Sports ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਦਬਾਓ ਤਾਂ ਜੋ ਹਰ ਇੱਕ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਠ ਪਰਜੀਆਂ ਕਲਾਂ ਨਕੋਦਰ ਤੋਂ ਸੁਖਵਿੰਦਰ ਬਿਣਿੰਗ ਭਾਣੂਕੀ ਦੀ ਖਾਸ ਰਿਪੋਰਟ।
kabaddi ਨੌਜਵਾਨ ਸ਼ਕਰਪੁਰੀਆ ਕਾਕਾ kabaddi ਪਾ ਰਿਹਾ, ਹੁਣ ਦੇਖਾਂਗੇ ਪਰ ਸ਼ਕਰ ਰਮਣਾ kabaddi ਮੈਦਾਨ ਦੇ ਵਿੱਚ ਪਾਉਂਦਾ ਹੋਇਆ ਹਰਿਆਣੇ ਵਾਲਾ ਪੁਰ ਹੀਰਾ ਵਾਲਾ, ਨਾਲ ਕਹਿੰਦੇ ਸ਼ਕਰਪੁਰੀਆ ਤੇ ਗੱਲ ਦੋ ਕੜੀਏ ਦੀ ਹੁੰਦੀ ਮਿੱਤਰੋ, ਪਰ ਇਧਰਲੇ ਪਾਸੇ ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ, ਗੱਲ ਜਿਵੇਂ ਸ਼ੀਲੂ ਦੀ ਹੁੰਦੀ ਹੈ, ਐਵੇਂ ਹੀ ਅੱਜ ਹਰਿਆਣੇ ਵਾਲੇ ਪਿੰਦੂ ਦੀ।
ਰੋਟੀ ਖਾ ਕੇ ਹੁਣ ਆਇਆ ਮੈਂ ਖੜ ਤੂੰ ਜਾ, ਮੈਂ ਆਪੇ ਕਰਾਉਣਾ ਤੂੰ ਗੋਲ ਗੋਲ, ਮੈਂ ਆਪੇ ਲਾਉਂਗਾ।
ਉਹ ਬੱਲੇ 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 ਬੱਲੇ।
ਪਿੰਡ ਪਰਜੀਆਂ ਕਲਾਂ ਵਿਖੇ ਸਾਲਾਨਾ kabaddi ਟੂਰਨਾਮੈਂਟ ਇਸ ਸਾਲ ਦੁਆਬਾ ਲੀਗ ਟੂਰਨਾਮੈਂਟ ਕਰਵਾਇਆ ਗਿਆ, ਜਿੱਥੇ ਲੀਗ ਦੀਆਂ ਛੇ ਟੀਮਾਂ ਨੇ ਭਾਗ ਲਿਆ। ਇਸ ਸਾਲ ਪਿੰਡ ਪਰਜੀਆਂ ਨੇ ਲੀਗ ਟੂਰਨਾਮੈਂਟ ਕਰਵਾਉਣ ਦੀ ਹਾਮੀ ਭਰੀ ਤੇ ਅੱਜ ਲੀਗ 'ਚ ਇਸ ਸਾਲ ਨਵੀਆਂ ਟੀਮਾਂ ਦੇ ਵਿੱਚ ਰਹੀਮਪੁਰ ਤੇ ਜੱਬੋਵਾਲ ਦੀ ਟੀਮ ਦਾ ਪ੍ਰਦਰਸ਼ਨ ਵੀ ਸ਼ਾਨਦਾਰ ਰਿਹਾ। ਜੱਬੋਵਾਲ ਦੀ ਟੀਮ ਦੇ ਮੇਨ ਜਾਫੀ ਸੁਨੀਲ ਫਤਿਹਪੁਰ ਦੇ ਇੱਕ ਜੱਫੇ ਦੌਰਾਨ ਸੱਟ ਲੱਗ ਗਈ, ਜਿਸ ਕਾਰਨ ਉਸ ਨੂੰ ਮੈਚ 'ਚੋਂ ਬਾਹਰ ਬੈਠਣਾ ਪਿਆ, ਪਰ ਫਿਰ ਵੀ ਜੱਬੋਵਾਲ ਨੇ ਵਿਰੋਧੀ ਟੀਮ ਨੂੰ ਪੂਰੀ ਟੱਕਰ ਦਿੱਤੀ, ਪਰ ਜਿੱਤ ਹਾਸਲ ਨਾ ਕਰ ਸਕੀ। ਲੋਕਾਂ ਨੇ ਇਸ ਮੈਚ ਦਾ ਖੂਬ ਆਨੰਦ ਮਾਣਿਆ। ਅੱਜ ਦਾ ਫਾਈਨਲ ਮੁਕਾਬਲਾ ਮਾਣਕ ਫਗਵਾੜਾ ਨੇ ਸ਼ਾਹਕੋਟ ਲਾਇਨਜ਼ ਨੂੰ ਕੜੀ ਟੱਕਰ ਦਿੰਦਿਆਂ ਫਾਈਨਲ ਮੁਕਾਬਲਾ ਆਪਣੇ ਨਾਮ ਕੀਤਾ ਤੇ ਅੱਜ ਦੇ kabaddi ਟੂਰਨਾਮੈਂਟ ਦਾ ਬੈਸਟ ਰੇਡਰ ਬਾਲਮ ਧੂੜਕੋਟ ਰਿਹਾ, ਜਿਸ ਨੇ ਸੱਤ ਕਬੱਡੀਆਂ ਪਾ ਕੇ ਛੇ ਅੰਕ ਹਾਸਲ ਕੀਤੇ ਤੇ ਅੱਜ ਦਾ ਬੈਸਟ ਜਾਫੀ ਬਿੰਦੂ ਹਰਿਆਣਾ ਰਿਹਾ, ਜਿਸ ਨੇ ਪੰਜ ਟੱਚ ਲੈ ਕੇ ਤਿੰਨ ਜੱਫੇ ਲਗਾਏ। ਕਮੇਟੀ ਵੱਲੋਂ ਜੇਤੂ ਟੀਮਾਂ ਨੂੰ ਨਗਦ ਰਾਸ਼ੀ ਦੇ ਕੇ ਵਿਸ਼ੇਸ਼ ਸਨਮਾਨ ਕੀਤੇ ਗਏ ਤੇ ਬੈਸਟ ਰੇਡਰ ਤੇ ਜਾਫੀਆਂ ਨੂੰ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਉੱਥੇ ਹੀ ਇਲਾਕੇ ਦੇ ਪ੍ਰਸਿੱਧ ਬੁਲਾਰੇ ਬਿੱਟੂ ਬਿਹਾਰੀਪੁਰ, ਰਾਜਨ ਕਲਿਆਣ, ਅਮਨ ਚਿੱਟੀ ਆਦਿ ਬੁਲਾਰਿਆਂ ਨੇ ਇਸ kabaddi ਕੱਪ ਤੇ ਆਪਣੀ ਹਾਜ਼ਰੀ ਲਗਵਾਈ ਤੇ ਖਿਡਾਰੀਆਂ ਬਾਰੇ ਜਾਣਕਾਰੀ ਸਾਂਝੀ ਕੀਤੀ। ਅਗਰ ਤੁਸੀਂ ਵੀ ਆਪਣੇ ਪਿੰਡ ਜਾਂ ਸ਼ਹਿਰ ਦਾ ਖੇਡ ਮੇਲਾ T V N R I sports ਦੇ ਜ਼ਰੀਏ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ ਤਾਂ ਸਾਨੂੰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਆਪਣੇ ਪਿੰਡ ਜਾਂ ਸ਼ਹਿਰ ਦਾ ਨਾਮ, ਜ਼ਿਲ੍ਹਾ, ਤਰੀਕ ਸਮੇਤ ਜ਼ਰੂਰ ਲਿਖ ਕੇ ਭੇਜੋ। ਇਸੇ ਹੀ ਤਰ੍ਹਾਂ ਅਸੀਂ ਤੁਹਾਨੂੰ ਹਰ ਰੋਜ਼ ਖੇਡ ਜਗਤ ਨਾਲ ਜੁੜੀਆਂ ਜਾਣਕਾਰੀਆਂ ਦਿੰਦੇ ਰਹਾਂਗੇ। ਵਧੇਰੇ ਅਪਡੇਟਸ ਦੇ ਲਈ ਤੁਸੀਂ ਸਾਡੇ YouTube channel T V N R I Sports ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਦਬਾਓ ਤਾਂ ਜੋ ਹਰ ਇੱਕ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਠ ਪਰਜੀਆਂ ਕਲਾਂ ਨਕੋਦਰ ਤੋਂ ਸੁਖਵਿੰਦਰ ਬਿਣਿੰਗ ਭਾਣੂਕੀ ਦੀ ਖਾਸ ਰਿਪੋਰਟ।